ਪ੍ਰੈਸ ਦੇ ਸਾਹਮਣੇ, ਮੈਂ ਸਾਰੀ ਪ੍ਰੈਸ ਦੇ ਸਾਹਮਣੇ ਉਹਨਾਂ ਨੂੰ ਕਿਹਾ ਸੀ ਕਿ ਮੇਰੇ ਏਰੀਆ ਦਾ ਕਿਹਾ ਸੀ ਕਿ 4 ਮਹੀਨੇ ਤੱਕ ਤੁਹਾਡਾ ਕੰਮ ਹੋ ਜਾਏਗਾ। 4 ਮਹੀਨੇ ਤੋਂ ਮੈਂ ਫੋਨ ਕਰਦੇ ਹੋ ਗਏ ਮੈਨੂੰ ਅਜੇ ਗੁਪਤਾ ਜੀ ਨੂੰ, ਸਾਲ ਹੋ ਗਿਆ, ਅੱਜ 1.5 ਸਾਲ ਹੋ ਗਿਆ, ਫੋਨ ਨਹੀਂ, ਫੋਨ ਮੇਰਾ ਉਹ 'ਚ ਪਾਤਾ ਬਲੌਕ 'ਚ। ਤੇ ਹੁਣ ਮੈਨੂੰ ਹੈਗਾ ਕਿ ਇਹ ਆਏ ਆ, ਇਹਨਾਂ ਦੀ ਸੀਟ ਜਿੱਤੀ ਜਾਏਗੀ ਤੇ ਇਹ ਸਾਡਾ ਕੰਮ ਕਰਾ ਦੇਣਗੇ, ਕਿਉਂਕਿ ਇਹ ਘਰ ਦੇ ਬੰਦੇ ਹੈਗੇ ਆ, ਇਹਨਾਂ ਦੇ ਘਰ ਅੱਧੀ ਰਾਤੀ ਵੀ ਚੱਲ ਜਾਓਗੇ ਆ ਜਾਂਦੇ ਆ। ਇਹ ਹਾਥੀ ਗੇਟ ਦਫ਼ਤਰ ਆ।
ਹਾਂਜੀ, ਹਾਂਜੀ, ਬੋਲੋ।
ਹਾਥੀ ਗੇਟ ਦਫ਼ਤਰ ਆ ਅਜੇ ਗੁਪਤਾ ਜੀ ਦਾ, ਤੇ ਤੁਸੀਂ ਉਹਨਾਂ ਦੇ ਇਲਾਕੇ 'ਚ ਹੀ ਵੇਖ ਲਓ ਆ ਕੇ, ਸੀਵਰੇਜ ਤੇ ਬਾਰਿਸ਼ ਆਂਦੀ ਨਾ, ਐਡਾ ਐਡਾ ਪਾਣੀ ਹੋ ਜਾਂਦਾ। ਐਮਐਲਏ ਦੇ ਇਲਾਕੇ ਦਾ ਹਾਲ ਵੇਖ ਲਓ ਇਹ ਹੈਗਾ। ਤੇ ਜਦੋਂ ਜਾਓ ਉਹਦੇ ਦਫ਼ਤਰ ਤੇ ਕਹਿਣਗੇ ਕਿ ਹੈ ਨਹੀਂ ਹੋਣਾ ਕੰਮ ਜਾਂ ਹੋ ਜਾਏਗਾ, ਮਤਲਬ ਬਹਾਨੇ ਲਾ ਦਿੰਦੇ ਆ ਇੱਕ ਨੰਬਰ ਦੇ। ਤੇ ਇਹਨਾਂ ਕੋਲ ਆਪਾਂ ਬਹੁਤ ਅੱਕੇ ਹੋਏ ਆ, ਸਾਨੂੰ ਹੈਗਾ ਕਿ ਇਹ ਜਿੱਤਣ ਤੇ ਨਵਾਂ ਕੋਈ ਆਏ ਤੇ ਸਾਡਾ ਕੰਮ ਹੋਏ ਮੁਹੱਲੇ ਦਾ।
ਹਾਈ ਕਮਾਂਡ ਵੱਲੋਂ ਜਿਹੜੀ ਮੈਨੂੰ ਟਿਕਟ ਨਾਲ ਨਵਾਜਿਆ ਗਿਆ ਸੀਗਾ, ਵਾਰਡ ਨੰਬਰ 59 ਦੇ ਵਿੱਚ ਮੇਰੀ ਵਾਈਫ ਨੂੰ, ਜਸਮੀਤ ਕੌਰ ਨੂੰ ਟਿਕਟ ਮਿਲੀ ਹੈ। ਚੁਣਾਵ ਦੇ ਵਿੱਚ ਅਸੀਂ ਖੜ੍ਹੇ ਹਾਂ। ਅੱਜ ਮੈਂ ਬਹੁਤ ਧੰਨਵਾਦ ਕਰਦਾ ਵਾਂ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਮਹਾਮੰਤਰੀ ਸ਼੍ਰੀ ਤਰੁਣ ਚੁੱਘ ਜੀ ਦਾ, ਜਿਹੜੇ ਅੱਜ ਉਚੇਚੇ ਤੌਰ ਤੇ ਹਿੰਦੁਸਤਾਨ ਦੇ ਵਿੱਚ ਉਹਨਾਂ ਕੋਲ ਟਾਈਮ ਸਮੇਂ ਘੱਟ ਹੈ, ਕਿਉਂਕਿ ਉਹ ਕਈ ਸਟੇਟਾਂ ਦੇ ਪ੍ਰਭਾਰੀ ਨੇ, ਫਿਰ ਵੀ ਆਪਣਾ ਸਮੇਂ ਕੱਢ ਕੇ ਮੇਰੀ ਕੰਪੇਨ ਦੇ ਵਿੱਚ ਆਏ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਇੰਨੇ ਕੁ ਬੁਰੇ ਹਾਲ ਨੇ ਇੱਥੇ ਵਾਰਡ ਦੇ ਵਿੱਚ, ਮੈਂ 3 ਦਿਨ ਹੋ ਗਏ ਮੈਂ ਗਲੀਆਂ ਦੇ ਵਿੱਚ ਹੀ ਫਿਰਦਾ ਪਿਆ ਵਾਂ। ਗਲੀਆਂ ਟੁੱਟੀਆਂ ਪਈਆਂ ਨੇ, ਸੀਵਰੇਜ ਜਾਮ ਹੋਏ ਪਏ ਨੇ, ਸੀਵਰੇਜ ਦੇ ਵਿੱਚ ਕੀ ਤੁਹਾਨੂੰ ਦੱਸਾਂ, ਕੁੱਤੇ ਤੱਕ ਮਰੇ ਪਏ ਨੇ। ਮੈਂ ਇੱਕ ਸੀਵਰੇਜ ਆਪ ਖੋਲ੍ਹ ਕੇ ਦੇਖਿਆ, ਉਹਦੇ ਵਿੱਚ ਮਰਿਆ ਕੁੱਤਾ ਮੈਂ ਬਾਹਰ ਕੱਢਿਆ। ਮੈਂ ਇਹੋ ਜਿਹੇ ਹਾਲਾਤ ਅੰਮ੍ਰਿਤਸਰ ਇਹੋ ਜਿਹੇ ਸ਼ਹਿਰ ਦੇ ਵਿੱਚ ਬਣ ਗਏ ਨੇ। ਮੈਂ ਬੇਨਤੀ ਕਰਦਾ ਸਾਰੀ ਜਨਤਾ ਨੂੰ, ਸਾਰਿਆਂ ਨੂੰ, ਇੱਕ ਇੱਕ ਭਾਜਪਾ ਦੇ ਕਾਰਜਕਰਤਾ ਨੂੰ, ਸਾਰੇ 59 ਨੰਬਰ ਵਾਰਡ ਦੇ ਨਿਵਾਸੀਆਂ ਨੂੰ ਇੱਕ ਵਾਰੀ ਸਾਨੂੰ ਮੌਕਾ ਦਿਓ। ਔਰ ਮੈਂ ਦਾਅਵੇ ਨਾਲ ਤੁਹਾਨੂੰ ਕਹਿੰਦਾ, ਮੈਂ ਇੱਕ ਇਹ ਜਿਹੜੀ ਆਪਣੀ 59 ਨੰਬਰ ਵਾਰਡ ਹੈ, ਇਹੋ ਜਿਹੀ ਬਣਾ ਦਿਆਂਗਾ ਵੀ ਲੋਕ ਇੱਕ ਵਾਰੀ ਯਾਦ ਕਰਨਗੇ ਵੀ ਇਸ ਵਾਰਡ ਦੇ ਵਿੱਚ ਇਲੈਕਸ਼ਨ ਲੜਿਆ।
ਇਹ ਇੱਕ ਜਿਹੜਾ
ਤੇ ਬਹੁਤ ਜ਼ਿਆਦਾ ਵੱਧ ਗਿਆ ਜੀ। ਮੈਂ ਅੱਗੇ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਚੁੱਕਿਆ ਵਾਂ ਵੀ ਮੈਂ ਖੁਦ ਗੈਂਗਸਟਰਵਾਦ ਦਾ, ਮੈਨੂੰ ਖੁਦ ਫੋਨ ਆਇਆ ਵਾ, ਮੈਂ ਵੀ ਉਹਦਾ ਨਿਸ਼ਾਨੇ ਤੇ ਆ ਉਹਨਾਂ ਦੇ। ਚਲੋ, ਪ੍ਰਮਾਤਮਾ ਸਭ ਦੀ ਲੰਬੀ ਆਯੂ ਕਰੇ, ਸਭ ਕੁਝ ਠੀਕ ਹੋਵੇ। ਬਾਕੀ ਹਾਲਾਤ ਸ਼ਹਿਰ ਦੇ ਬਹੁਤ ਮਾੜੇ ਹੋਏ ਹੋਏ ਨੇ, ਬਹੁਤ ਮਾੜੇ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਗਲੀਆਂ ਟੁੱਟੀਆਂ ਪਈਆਂ ਨੇ, ਜਿਹੜੀਆਂ ਗਲੀਆਂ ਅੱਧੀਆਂ ਬਣੀਆਂ ਨੇ, ਪੈਸੇ ਪੂਰਿਆਂ ਦੇ ਲੈ ਗਏ ਨੇ, ਜਿਹੜੀਆਂ ਅੱਧੀਆਂ ਬਣੀਆਂ ਉਹ ਵੀ ਟੁੱਟੀਆਂ ਪਈਆਂ ਨੇ।
ਮੈਂ ਨਾ ਅੱਜ ਤੋਂ ਸਾਲ ਪਹਿਲਾਂ ਐਮਐਲਏ ਅਜੇ ਗੁਪਤਾ ਜੀ ਆਏ ਸੀ, ਹੈ ਨਾ?
ਸ਼ੰਟੀ ਜੀ।
ਭਾਈ ਭਾਈ ਭਾਈ, ਪ੍ਰੈਸ ਦੇ ਸਾਹਮਣੇ, ਮੈਂ ਸਾਰੀ ਪ੍ਰੈਸ ਦੇ ਸਾਹਮਣੇ ਉਹਨਾਂ ਨੂੰ ਕਿਹਾ ਸੀ ਕਿ ਮੇਰੇ ਏਰੀਆ ਦਾ ਕਿਹਾ ਸੀ ਕਿ 4 ਮਹੀਨੇ ਤੱਕ ਤੁਹਾਡਾ ਕੰਮ ਹੋ ਜਾਏਗਾ।
ਕੋਈ ਨਹੀਂ ਕਰਨ
4 ਮਹੀਨੇ ਤੋਂ ਮੈਂ ਫੋਨ ਕਰਦੇ ਹੋ ਗਏ ਮੈਨੂੰ ਅਜੇ ਗੁਪਤਾ ਜੀ ਨੂੰ, ਸਾਲ ਹੋ ਗਿਆ, ਅੱਜ 1.5 ਸਾਲ ਹੋ ਗਿਆ, ਫੋਨ ਨਹੀਂ, ਫੋਨ ਮੇਰਾ ਉਹ 'ਚ ਪਾਤਾ ਬਲੌਕ 'ਚ। ਤੇ ਹੁਣ ਮੈਨੂੰ ਹੈਗਾ ਕਿ ਇਹ ਆਏ ਆ, ਇਹਨਾਂ ਦੀ ਸੀਟ ਜਿੱਤੀ ਜਾਏਗੀ ਤੇ ਇਹ ਸਾਡਾ ਕੰਮ ਕਰਾ ਦੇਣਗੇ, ਕਿਉਂਕਿ ਇਹ ਘਰ ਦੇ ਬੰਦੇ ਹੈਗੇ ਆ, ਇਹਨਾਂ ਦੇ ਘਰ ਅੱਧੀ ਰਾਤੀ ਵੀ ਚੱਲ ਜਾਓਗੇ ਆ ਜਾਂਦੇ ਆ। ਇਹ ਹਾਥੀ ਗੇਟ ਦਫ਼ਤਰ ਆ।
ਹਾਂਜੀ ਹਾਂਜੀ, ਬੋਲੋ।
ਹਾਥੀ ਗੇਟ ਦਫ਼ਤਰ ਆ ਅਜੇ ਗੁਪਤਾ ਜੀ ਦਾ, ਤੇ ਤੁਸੀਂ ਉਹਨਾਂ ਦੇ ਇਲਾਕੇ 'ਚ ਹੀ ਵੇਖ ਲਓ ਆ ਕੇ, ਸੀਵਰੇਜ ਅਤੇ ਬਾਰਿਸ਼ ਆਂਦੀ ਨਾ, ਐਡਾ ਐਡਾ ਪਾਣੀ ਹੋ ਜਾਂਦਾ। ਐਮਐਲਏ ਦੇ ਇਲਾਕੇ ਦਾ ਹਾਲ ਵੇਖ ਲਓ ਇਹ ਹੈਗਾ। ਤੇ ਜਦੋਂ ਜਾਓ ਉਹਦੇ ਦਫ਼ਤਰ ਤੇ ਕਹਿਣਗੇ ਕਿ ਹੈ ਨਹੀਂ ਹੋਣਾ ਕੰਮ ਜਾਂ ਹੋ ਜਾਏਗਾ, ਮਤਲਬ ਬਹਾਨੇ ਲਾ ਦਿੰਦੇ ਆ ਇੱਕ ਨੰਬਰ ਦੇ। ਤੇ ਇਹਨਾਂ ਕੋ ਆਪਾਂ ਬਹੁਤ ਅੱਕੇ ਹੋਏ ਆ। ਸਾਨੂੰ ਹੈਗਾ ਕਿ ਇਹ ਜਿੱਤਣ ਤੇ ਨਵਾਂ ਕੋਈ ਆਏ ਤੇ ਸਾਡਾ ਕੰਮ ਹੋਏ ਮੁਹੱਲੇ ਦਾ।
ਠੀਕ ਹੈ ਜੀ, ਧੰਨਵਾਦ ਜੀ।